ਪਹਿਲਾਂ ਜ਼ਿਹਨ 'ਚ ਸੀਗਾ ਜੀ ਕਿ ਪ੍ਰਧਾਨ ਬਣਨਾ?
ਨਹੀਂ, ਬਿਲਕੁਲ ਵੀ ਨਹੀਂ ਸੀ ਜੀ। ਮੈਨੂੰ ਕਿਹਾ ਜ਼ਰੂਰ ਜਾਂਦਾ ਸੀ, ਜਿਹੜਾ ਵੀ ਮੈਨੂੰ ਕਹਿੰਦਾ ਸੀ ਮੈਂ ਉਹਨੂੰ ਇਨਕਾਰ ਹੀ ਕਰਦਾ ਸੀ ਜੀ।
ਜੀ। ਸਰਬਸੰਮਤੀ ਕਿਵੇਂ ਬਣੀ ਜੀ ਫਿਰ?
ਮੈਨੂੰ ਤਾਂ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ।
ਜੀ।
ਤੇ
ਅਕਾਲੀ ਦਲ ਬਾਦਲ ਨੇ ਇੱਕ ਚੇਤਾਵਨੀ ਦਿੱਤੀ ਆ ਵੀ ਜੇ ਅਕਾਲੀ ਦਲ ਦਾ ਨਾਂ ਵਰਤਿਆ ਤਾਂ ਅਸੀਂ ਅਪਰਾਧਿਕ।
ਉਹ ਕੋਈ ਨਹੀਂ ਜੀ, ਉਹ ਚੇਤਾਵਨੀਆਂ ਦੇਈ ਜਾਣ ਸਾਨੂੰ, ਉਹਦੇ ਤੱਕ ਕੋਈ ਮਤਲਬ
ਜਿਹੜਾ ਅਕਾਲੀ ਦਲ ਬਾਦਲ ਹੈ, ਉਹਦੇ ਲੀਡਰਾਂ ਨੇ ਬੜੀ ਤਿੱਖੀ ਆਲੋਚਨਾ ਕੀਤੀ ਹੈ ਕਿ ਕਿ ਵੱਖਰੇ ਚੁੱਲ੍ਹੇ ਨਾ ਬਣਾਓ, ਉਹ ਖੁਦ ਹੀ ਵੱਖਰਾ ਚੁੱਲ੍ਹਾ ਬਣਾ ਕੇ ਬੈਠ ਗਏ।
ਕਿ ਅਕਾਲ ਤਖਤ ਸਾਹਿਬ ਵੱਲੋਂ ਇਹ ਕਿਹਾ ਗਿਆ ਸੀ ਕਿ ਜਿਹੜਾ ਬਾਗੀ ਧੜਾ ਸੀ ਉਹਨੂੰ ਕਿਹਾ ਗਿਆ ਸੀ ਕਿ ਤੁਸੀਂ ਆਪਣਾ ਚੁੱਲ੍ਹਾ ਸਮੇਟ ਕੇ ਇਕੱਠੇ ਹੋ ਕੇ ਚੱਲੋ,
ਜੀ।
ਹਾਂਜੀ
ਤੇ ਉਹਨਾਂ ਨੇ ਦੋ ਦਸੰਬਰ ਦੀ ਸ਼ਾਮ ਨੂੰ ਹੀ ਜਿਹੜਾ ਆਪਣੇ ਅਸਤੀਫੇ ਜਿਹੜੇ ਆ ਉਹ ਭੇਜ ਦਿੱਤੇ ਸੀ।
ਹਾਂਜੀ।
ਇਹਨਾਂ ਦਾ ਫਰਜ਼ ਬਣਦਾ ਸੀ ਕਿ ਆਓ ਭਾਈ ਹੁਣ ਇਕੱਠੇ ਹੋ ਕੇ ਬੈਠੀਏ, ਸੱਤ ਮੈਂਬਰੀ ਕਮੇਟੀ ਨੂੰ ਬੁਲਾਉਂਦੇ ਕਿ ਭਾਈ ਤੁਹਾਨੂੰ ਆਦੇਸ਼ ਹੋਇਆ, ਤੁਸੀਂ ਭਰਤੀ ਕਰੋ, ਸਾਡਾ ਸਹਿਯੋਗ ਦੱਸੋ ਕਿੱਥੇ ਚਾਹੀਦਾ, ਡੈਲੀਗੇਟ ਬਣਾਉਂਦੇ ਤੇ ਉਹਦੇ 'ਚ ਜਿਹੜਾ ਮਰਜ਼ੀ ਪ੍ਰਧਾਨ ਚੁਣਿਆ ਜਾਂਦਾ ਜੀ,
ਜੀ। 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 ਜੀ।
ਹਾਂਜੀ
ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਦੁਬਾਰਾ ਬਣ ਜਾਂਦੇ ਜੀ, ਕਿਸੇ ਨੂੰ ਕੀ ਇਤਰਾਜ਼ ਸੀ?
ਹਾਂਜੀ ਅੱਛਾ ਜੀ।
ਇਹ ਦੋਸ਼ ਲੱਗ ਰਿਹਾ ਜੀ ਜੋ ਕੁਝ ਵੀ ਘਟਨਾਕ੍ਰਮ ਹੋਇਆ ਬੀਤੇ ਦਿਨ, ਇਹ ਏਜੰਸੀਆਂ ਦਾ ਜਾਂ ਬੀਜੇਪੀ ਦਾ ਹੱਥ ਹੈ।
ਇਹ ਸ਼ੁਰੂ ਚੱਲਦਾ ਹੈ ਜੀ, ਇਹ ਕੋਈ ਵੱਡਾ ਵੱਡੀ ਗੱਲ ਨਹੀਂ ਗੱਲ ਨਹੀਂ ਹੈ।
ਨਾਂ ਰੱਖੂਗਾ ਕੋਈ ਅਕਾਲੀ ਦਲ ਦਾ ਵੱਖਰਾ ਕਿ ਇਹ ਰੱਖ ਚੱਲੂਗਾ ਜੀ?
ਅਸੀਂ ਆਪਣੀ ਜਿਹੜੀ ਵਰਕਿੰਗ ਕਮੇਟੀ ਜਿਹੜੀ ਹੈ ਸਾਡੀ, ਉਹਦੇ ਵਿੱਚ ਅਸੀਂ ਬੈਠ ਕੇ ਸਾਰਾ ਡਿਸੀਜਨ ਲਵਾਂਗੇ ਕੀ ਕਰਨਾ ਕੀ ਨਹੀਂ। ਕੀ ਅਕਾਲੀ ਦਲ ਦਾ ਇਤਿਹਾਸ ਹੈ ਕਿ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਉਹ ਕਦੇ ਵੀ ਇਲੈਕਸ਼ਨ ਨਹੀਂ ਸੀ ਲੜਦਾ ਹੁੰਦਾ ਜੀ, ਉਹ ਲੜਾਉਂਦਾ ਹੁੰਦਾ ਸੀ। ਇਹ ਤਾਂ ਤੀਹ ਸਾਲਾਂ ਤੋਂ ਹੀ ਪ੍ਰਧਾਨ ਇਲੈਕਸ਼ਨ ਲੜਨ ਲੱਗ ਗਏ, ਪ੍ਰਧਾਨ ਚੀਫ ਮਿਨਿਸਟਰ ਬਣਨ ਲੱਗ ਗਏ, ਤੇ ਇਸ ਕਰਕੇ ਅਸੀਂ ਜਿਹੜਾ ਪੁਰਾਣਾ ਖਾਸਾ ਸੀ ਅਕਾਲੀ ਦਲ ਦਾ, ਅਸੀਂ ਉਹਨੂੰ ਮੁੜ ਬਹਾਲ ਕਰਨ ਦਾ ਯਤਨ।
ਹਾਂਜੀ ਹਾਂਜੀ।
ਬਸ ਮੈਂ ਤਾਂ ਇਹੀ ਝੋਲੀ ਅੱਡ ਕੇ ਪੰਜਾਬ ਦੇ ਲੋਕਾਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਇਕੱਠੇ ਹੋਈਏ, ਇਹ ਤੁਹਾਡੀ ਆਪਣੀ ਪਾਰਟੀ ਹੈ।
ਸਤਿ ਸ਼੍ਰੀ ਅਕਾਲ ਜੀ, ਅਜੀਤ ਵੈਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਅਵਤਾਰ ਸਿੰਘ ਸ਼ੇਰਗਿੱਲ ਖਾਸ ਸ਼ਖਸੀਅਤਾਂ ਨੂੰ ਮਿਲਾਉਣ ਦੇ ਸਿਲਸਿਲੇ ਵਿੱਚ ਅੱਜ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ giani harpreet singh ji. ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਪ੍ਰਧਾਨ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਜੀ ਬਹੁਤ ਬਹੁਤ ਤੁਹਾਨੂੰ, ਤੁਹਾਡੀ ਨਵੀਂ ਨਿਯੁਕਤੀ ਹੋਈ ਆ ਬੀਤੇ ਦਿਨ ਹੀ ਅਜੇ।
ਧੰਨਵਾਦ ਜੀ।
ਨਵੀਂ ਨਿਯੁਕਤੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਪਹਿਲਾਂ ਤਾਂ ਇਸੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ
ਪੰਥ ਨੇ ਸੇਵਾ ਝੋਲੀ ਪਾਈ ਹੈ ਜੀ,
ਜੀ।
ਪੰਥ ਔਰ ਪੰਜਾਬ ਦੀ ਖਿਦਮਤ ਕਰਨ ਦੇ ਲਈ, ਔਰ ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਉਹ ਤਰੁੱਠ ਕੇ ਆਪ ਹੀ ਜਿਵੇਂ ਸੇਵਾ ਬਖਸ਼ੀ ਹੈ ਉਵੇਂ ਹੀ ਸੇਵਾ ਜਿਹੜੀ ਹੈ ਉਹ ਕਰਵਾ ਲੈਣ ਜੀ।
ਜੀ।
ਬਸ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਹੈ।
ਪਹਿਲਾਂ ਜ਼ਿਹਨ 'ਚ ਸੀਗਾ ਜੀ ਕਿ ਪ੍ਰਧਾਨ ਬਣਨਾ?
ਨਹੀਂ, ਬਿਲਕੁਲ ਵੀ ਨਹੀਂ ਸੀ ਜੀ।
ਪਹਿਲਾਂ ਸੀਗਾ ਵੀ ਪ੍ਰਧਾਨ ਦੀ ਤੇ ਜਿਹੜੀ ਪ੍ਰਧਾਨਗੀ ਦੀ ਇੱਕ ਹੁੰਦਾ ਨਾ ਵੀ ਇਸ ਸਿਲਸਿਲੇ ਦੇ ਵਿੱਚ ਚੱਲਿਆ ਆ ਰਿਹਾ ਸੀਗਾ, ਭਰਤੀ ਦਾ ਸਿਲਸਿਲਾ ਚੱਲਿਆ, ਪੰਜ ਮੈਂਬਰੀ ਕਮੇਟੀ ਬਣੀ ਸੀਗੀ, ਉਸ ਤੋਂ ਬਾਅਦ ਇੰਨਾ ਲੰਬਾ ਸਮਾਂ ਚੱਲਿਆ ਭਰਤੀ ਦਾ। ਉਸ ਤੋਂ ਬਾਅਦ ਪ੍ਰਧਾਨ ਦਾ ਇੱਕ ਹੁੰਦਾ ਨਾ ਜ਼ਿਹਨ ਦੇ ਵਿੱਚ ਕਿ ਮੈਂ ਪ੍ਰਧਾਨ ਬਣਨਾ ਜਾਂ ਫਲਾਣੇ ਨੇ ਬਣਨਾ ਜਾਂ ਕਿਸੇ ਨੇ ਹੋਰ, ਇਹੋ ਜਿਹਾ ਕੋਈ ਮਨ ਵਿੱਚ ਸੀ ਕਿ ਕਿਹਨੇ ਬਣਨਾ ਪ੍ਰਧਾਨ, ਕੋਈ ਸੀਗਾ ਜੀ ਦਿਮਾਗ 'ਚ?
ਨਹੀਂ, ਇਦਾਂ ਦੀ ਕੋਈ ਵੀ ਗੱਲਬਾਤ ਨਹੀਂ ਸੀ, ਲੇਕਿਨ ਮੈਨੂੰ ਕਿਹਾ ਜ਼ਰੂਰ ਜਾਂਦਾ ਸੀ।
ਜੀ। ਤਾਂ ਤੁਹਾਡਾ ਨਾਂ ਤਾਂ ਸਾਰਿਆਂ ਦੇ ਉੱਪਰ ਚੱਲਦਾ ਪਿਆ ਸੀ।
ਤੇ ਜਿਹੜਾ ਵੀ ਜਿਹੜਾ ਵੀ ਮੈਨੂੰ ਕਹਿੰਦਾ ਸੀ, ਮੈਂ ਉਹਨੂੰ ਇਨਕਾਰ ਹੀ ਕਰਦਾ ਸੀ ਜੀ ਵੀ ਨਹੀਂ, ਤੁਸੀਂ ਕੋਈ ਹੋਰ ਯੋਗ ਪਰਸਨ ਲੱਭੋ।
ਜੀ। ਸਰਬਸੰਮਤੀ ਕਿਵੇਂ ਬਣੀ ਜੀ ਫਿਰ?
ਮੈਨੂੰ ਤਾਂ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ।
ਜੀ।
ਮੈਨੂੰ ਤਾਂ ਕਿਹਾ ਕਿ ਤੁਸੀਂ ਵਿੱਚ ਆਇਓ, ਮੈਂ ਜਾਣ ਲਈ ਵੀ ਤਿਆਰ ਨਹੀਂ ਸੀ। ਕਿਹਾ ਕਿ ਤੁਸੀਂ ਉੱਥੇ ਡੈਲੀਗੇਟ ਇਜਲਾਸ ਦੇ ਵਿੱਚ ਜਾਇਓ, ਕਿਉਂਕਿ ਦੋ ਦਿਨ ਪਹਿਲਾਂ ਹੀ ਮੈਂ ਮੈਨੂੰ ਜਦੋਂ ਪਤਾ ਲੱਗਿਆ ਕਿ ਬੀਬੀ ਸਤਵੰਤ ਕੌਰ ਜੀ ਦਾ ਨਾਮ ਵਿਚਾਰਿਆ ਜਾ ਰਿਹਾ, ਤਾਂ ਮੈਂ ਦੋ ਦਿਨ ਪਹਿਲਾਂ ਹੀ ਜਿਹੜਾ ਉਹ ਕਹਿਤਾ ਸੀ ਕਿ ਜੇ ਉਹ ਅੱਗੇ ਆਉਂਦੇ ਨੇ ਤੇ ਮੇਰਾ ਨਾਂ ਜਿਹੜਾ ਬਿਲਕੁਲ ਵਿਚਾਰਿਆ ਨਾ ਜਾਵੇ ਜੀ।
ਜੀ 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 ਜੀ
ਤਾਂ ਮੈਨੂੰ ਇਹਨਾਂ ਨੇ ਰਿਕੁਐਸਟ ਕੀਤੀ ਕਿ ਨਹੀਂ।
ਅੱਛਾ ਗਿਆਨੀ ਜੀ, ਇੱਕ ਜਿਹੜਾ ਤੁਹਾਡੇ ਵੱਲੋਂ ਪ੍ਰਧਾਨਗੀ ਸੰਭਾਲਣ ਦੇ ਨਾਲ ਹੀ ਜਿਹੜਾ ਅਕਾਲੀ ਦਲ ਬਾਦਲ ਹੈ ਉਹਦੇ ਲੀਡਰਾਂ ਨੇ ਬੜੀ ਤਿੱਖੀ ਆਲੋਚਨਾ ਕੀਤੀ ਹੈ ਕਿ ਦੋ ਦਸੰਬਰ ਦਾ ਜਿਹੜਾ ਆਦੇਸ਼ ਸੀਗਾ, ਜਿਹਦੇ ਪਰ giani harpreet singh ਉਹਨਾਂ ਨੇ ਖੁਦ ਦਸਤਖਤ ਕੀਤੇ ਸੀ ਕਿ ਵੱਖਰੇ ਚੁੱਲ੍ਹੇ ਨਾ ਬਣਾਓ, ਉਹ ਖੁਦ ਹੀ ਵੱਖਰਾ ਚੁੱਲ੍ਹਾ ਬਣਾ ਕੇ ਬੈਠ ਗਏ।
ਹੂੰ
ਇੱਕ ਤਾਂ ਇਹ ਗੱਲ ਉਹਨਾਂ ਨੇ ਬੜੀ ਕਹੀ ਹੈਗੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਦੋਂ ਦੋ ਦਸੰਬਰ ਨੂੰ ਹੁਕਮਨਾਮਾ ਕੀਤਾ ਤੇ ਇਹ ਸਾਨੂੰ ਬਿਲਕੁਲ ਵੀ ਇਲਮ ਨਹੀਂ ਸੀ ਕਿ ਮੈਨੂੰ ਜਾਂ ਸਾਨੂੰ ਜਥੇਦਾਰੀਆਂ ਤੋਂ ਫਾਰਗ ਕਰ ਦੇਣਗੇ ਜੀ।
ਜੀ।
ਹੂੰ
ਜਿਹੜਾ ਕਹਿੰਦੇ ਕਿ ਵੱਖਰਾ ਚੁੱਲ੍ਹਾ ਬਣਾ ਕੇ ਬਹਿ ਗਏ, ਪਰਸੋਂ ਵੀ ਇਸ ਗੱਲ ਦਾ ਜਿਹੜਾ ਖੁਲਾਸਾ ਕੀਤਾ ਹੈ ਕਿ ਅਕਾਲ ਤਖਤ ਸਾਹਿਬ ਵੱਲੋਂ ਇਹ ਕਿਹਾ ਗਿਆ ਸੀ ਕਿ ਜਿਹੜਾ ਬਾਗੀ ਧੜਾ ਸੀ ਉਹਨੂੰ ਕਿਹਾ ਗਿਆ ਸੀ ਕਿ ਤੁਸੀਂ ਆਪਣਾ ਚੁੱਲ੍ਹਾ ਸਮੇਟ ਕੇ ਇਕੱਠੇ ਹੋ ਕੇ ਚੱਲੋ।
ਜੀ।
ਹਾਂਜੀ।
ਤੇ ਉਹਨਾਂ ਨੇ ਦੋ ਦਸੰਬਰ ਦੀ ਸ਼ਾਮ ਨੂੰ ਹੀ ਜਿਹੜਾ ਆਪਣੇ ਅਸਤੀਫੇ ਜਿਹੜੇ ਆ ਉਹ ਭੇਜ ਦਿੱਤੇ ਸੀ, ਰਿਜ਼ਾਈਨ ਕਰਕੇ ਸੁਧਾਰ ਲਹਿਰ ਜਿਹੜੀ ਹੈ ਉਹ ਭੰਗ ਕਰ ਦਿੱਤੀ ਸੀ ਜੀ।
ਹਾਂਜੀ।
ਜੀ।
ਹੂੰ
ਤਾਂ ਇਹਨਾਂ ਦਾ ਫਿਰ ਫਰਜ਼ ਬਣਦਾ ਸੀ ਕਿ ਉਹਨਾਂ ਨੇ ਆਪਣਾ ਧੜਾ ਜਿਹੜਾ ਹੈ ਸੁਧਾਰ ਲਹਿਰ ਦੇ ਨਾਂ ਤੇ ਬਣਾਇਆ, ਉਹ ਭੰਗ ਕਰ ਦਿੱਤਾ। ਇਹ ਉਹਨਾਂ ਨੂੰ ਆਵਾਜ਼ ਮਾਰਦੇ ਕਿ ਆਓ ਭਾਈ ਅਕਾਲ ਤਖਤ ਸਾਹਿਬ ਦਾ, ਕਿਉਂਕਿ ਹੁਕਮ ਜੇ ਇਹਨਾਂ ਲਈ ਸੀ ਤੇ ਉਹਨਾਂ ਲਈ ਵੀ ਸੀ,
ਜੀ ਜੀ
ਹਾਂਜੀ।
ਤਾਂ ਇਹਨਾਂ ਦਾ ਫਰਜ਼ ਬਣਦਾ ਸੀ ਕਿ ਆਓ ਭਾਈ ਹੁਣ ਇਕੱਠੇ ਹੋ ਕੇ ਬੈਠੀਏ।
ਜੀ।
ਸੱਤ ਮੈਂਬਰੀ ਕਮੇਟੀ ਨੂੰ ਬੁਲਾਉਂਦੇ ਵੀ ਭਾਈ ਤੁਹਾਨੂੰ ਆਦੇਸ਼ ਹੋਇਆ, ਤੁਸੀਂ ਭਰਤੀ ਕਰੋ, ਸਾਡਾ ਸਹਿਯੋਗ ਦੱਸੋ ਕਿੱਥੇ ਚਾਹੀਦਾ।
ਜੀ ਜੀ, ਜੀ
ਹਾਂਜੀ।
ਸੱਤ ਮੈਂਬਰੀ ਕਮੇਟੀ ਨੇ ਭਰਤੀ ਇਹਨਾਂ ਦੇ ਲੀਡਰਾਂ ਰਾਹੀਂ ਕਰਾਉਣੀ ਸੀ।
ਜੀ ਜੀ।
ਹੂੰ
ਹੁਣ ਵੀ ਉਹਨਾਂ ਨੇ ਸੁਧਾਰ ਲੀਡਰਾਂ ਦਾ ਸਹਿਯੋਗ ਲਿਆ ਹੀ ਹੈ,
ਜੀ
ਹਾਂਜੀ।
ਜਿਹੜੇ ਸਾਬਕਾ ਸੁਧਾਰ ਲਹਿਰ ਦੇ ਲੀਡਰ ਸੀ ਉਹਨਾਂ ਦਾ ਸਹਿਯੋਗ ਲਿਆ ਹੀ ਹੈ।
ਜੀ ਜੀ
ਹਾਂਜੀ।
ਤੇ ਜੇ ਇਹ ਵੀ ਸਾਰਿਆਂ ਨੂੰ ਇਕੱਠੇ ਕਰਕੇ ਤੇ ਸੱਤ ਮੈਂਬਰੀ ਕਮੇਟੀ ਨੂੰ ਕਹਿੰਦੇ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਭਾਈ ਭਰਤੀ ਕਰਨੀ ਹੈ, ਦੱਸੋ ਸਾਡਾ ਕੀ ਸਹਿਯੋਗ ਲੈਣਾ ਹੈ, ਤੇ ਇਹਨਾਂ ਦਾ ਵੀ ਸਹਿਯੋਗ ਲੈਂਦੇ ਜੀ ਉਹ,
ਜੀ। ਜੀ
ਹਾਂਜੀ।
ਤੇ ਇਕੱਠੇ ਹੋ ਕੇ ਸਾਰੇ ਭਰਤੀ ਕਰਦੇ, ਡੈਲੀਗੇਟ ਬਣਾਉਂਦੇ ਤੇ ਉਹਦੇ 'ਚ ਜਿਹੜਾ ਮਰਜ਼ੀ ਪ੍ਰਧਾਨ ਚੁਣਿਆ ਜਾਂਦਾ ਜੀ, ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਦੁਬਾਰਾ ਬਣ ਜਾਂਦੇ ਜੀ, ਕਿਸੇ ਨੂੰ ਕੀ ਇਤਰਾਜ਼ ਸੀ ਜੀ।
ਹਾਂਜੀ। ਹਾਂਜੀ। ਹਾਂਜੀ।
ਜੀ
ਹਾਂਜੀ।
ਲੇਕਿਨ ਇਹਨਾਂ ਨੇ ਆਵਾਜ਼ ਨਹੀਂ ਮਾਰੀ, ਉਲਟਾ ਜਿਹੜਾ ਹੈ ਪ੍ਰੈਸ਼ਰਾਈਜ਼ ਕੀਤਾ ਕਿ ਤੁਸੀਂ ਕਮੇਟੀ ਚੋਂ ਬਾਹਰ ਆਓ।
ਹਾਂਜੀ।
ਜੀ
ਤਾਂ ਇਹਨਾਂ ਦੀ ਜ਼ਿੰਮੇਵਾਰੀ ਵੱਡੀ ਬਣਦੀ ਸੀ, ਕਿਉਂਕਿ ਆਪਣੇ ਆਪ ਨੂੰ ਇਹ ਵੱਡੀ ਧਿਰ ਅਖਵਾਉਂਦੇ ਸੀ ਤੇ ਵੱਡੀ ਧਿਰ ਦਾ ਇਖਲਾਕੀ ਫਰਜ਼ ਸੀ ਕਿ ਜਦੋਂ ਉਹਨਾਂ ਨੇ ਸੁਧਾਰ ਲਹਿਰ ਨੂੰ ਭੰਗ ਕਰ ਦਿੱਤਾ ਸੀ ਤੇ ਇਹਨਾਂ ਨੂੰ ਉਹਨਾਂ ਨੂੰ ਆਵਾਜ਼ ਮਾਰਨੀ ਚਾਹੀਦੀ ਸੀ।
ਹਾਂਜੀ।
ਜਿਵੇਂ ਹੁਣ ਅਪੀਲਾਂ ਕੀਤੀਆਂ ਨੇ ਕਿ ਆਓ ਸਾਰੇ ਇਕੱਠੇ ਹੋਈਏ,
ਹੂੰ, ਇਹ ਪਹਿਲਾਂ ਕਰਨੀ
ਜੀ ਜੀ
ਉਦੋਂ ਅਪੀਲ
ਚਾਹੀਦੀ।
ਪਹਿਲਾਂ ਕਰਨੀ ਚਾਹੀਦੀ।
ਕਰਨੀ ਚਾਹੀਦੀ ਸੀ ਜੀ ਕਿ
ਠੀਕ ਹੈ।
ਜੀ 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 ਇੱਕ ਇਬਾਰਤ ਹੋਰ ਵੀ ਲਿਖੀ ਗਈ ਸੀ ਉਹਦੇ ਵਿੱਚ ਕਿ ਇਹ ਜਿਹੜੀ ਲੀਡਰਸ਼ਿਪ ਹੈ ਇਹ ਯੋਗ ਨਹੀਂ ਹੈ, ਇਸ ਨੂੰ ਅਯੋਗ ਕਰਾਰ ਦਿੱਤਾ ਗਿਆ ਸੀਗਾ ਕਿ ਹੁਣ ਅਗਵਾਈ ਕਰਨ ਦੇ ਯੋਗ ਨਹੀਂ ਹੈ।
ਭਾਈ ਆਓ ਇਕੱਠੇ ਹੋ ਕੇ ਬੈਠੀਏ ਜੀ। ਬਿਲਕੁਲ, ਹਾਂ, ਬਿਲਕੁਲ ਬਿਲਕੁਲ।
ਪਰ ਜਿਹੜੀ ਹੁਣ ਤੁਹਾਡੇ ਨਾਲ ਚੱਲੀ ਆ ਲੀਡਰਸ਼ਿਪ, ਉਹ ਵੀ ਤਾਂ ਉਸੇ ਲੀਡਰਸ਼ਿਪ ਦਾ ਹਿੱਸਾ ਆ।
ਨਹੀਂ, ਉਹ ਕੋਈ ਅਹੁਦੇਦਾਰ ਤਾਂ ਨਹੀਂ ਨਾ ਹੈਗੇ ਜੀ।
ਨਹੀਂ ਹੋ ਸਕਦਾ ਅੱਗੋਂ ਅਹੁਦੇਦਾਰ ਤੁਸੀਂ ਐਲਾਨਣੇ ਆ, ਇਹਨਾਂ ਦੇ ਵਿੱਚੋਂ ਐਲਾਨੂਗੇ?
ਨਹੀਂ, ਇੱਦਾਂ ਦੀ ਗੱਲ ਨਹੀਂ ਹੈ। ਰਾਏ ਕਰਾਂਗੇ, ਕੋਸ਼ਿਸ਼ ਕਰਾਂਗੇ, ਔਰ ਜੇ ਇਹ ਸਿੱਖ ਸੰਗਤ 'ਚ ਜਾਂਦੇ ਨੇ, ਸਿੱਖ ਸੰਗਤ ਦੁਬਾਰਾ ਇਹਨਾਂ 'ਤੇ ਵਿਸ਼ਵਾਸ ਬਹਾਲ ਕਰਦੀ ਹੈ ਛੇ ਮਹੀਨੇ ਸਾਲ ਬਾਅਦ, ਤੇ ਆ ਸਕਦੇ ਨੇ।
ਜੀ
ਤੇ ਅਸੀਂ ਜਦੋਂ ਅਹੁਦੇਦਾਰ ਅਸੀਂ ਬਣਾਉਣੇ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਥ ਔਰ ਪੰਜਾਬ ਨੂੰ ਸਮਰਪਿਤ ਜਿਹੜੇ ਅਹੁਦੇਦਾਰੀ ਬਣਾਏ ਜਾਣ ਜੀ।
ਜੀ ਜੀ
ਅੱਛਾ, ਪ੍ਰਧਾਨ ਵਜੋਂ ਤੁਸੀਂ ਇਸ ਵੇਲੇ ਪੰਥ ਤੇ ਪੰਜਾਬ ਦੇ ਸਾਹਮਣੇ ਕਿਹੜੀਆਂ ਵੱਡੀਆਂ ਚੁਣੌਤੀਆਂ ਦੇਖਦੇ ਆ ਜਿਨ੍ਹਾਂ ਨੂੰ ਅਕਾਲੀ ਦਲ ਨੂੰ ਮੁਕਾਬਲਾ ਕਰਨਾ ਚਾਹੀਦਾ ਜਾਂ ਉਹਨਾਂ ਲਈ ਸੰਘਰਸ਼ ਕਰਨਾ ਚਾਹੀਦਾ ਹੈ?
ਕੁਛ ਮਸਲੇ ਤਾਂ ਮਾਣਕ ਸਾਹਿਬ ਸਾਡੇ ਪੁਰਾਣੇ ਹੀ ਨੇ ਜੀ, ਉੱਨੀ ਸੌ ਸੰਤਾਲੀ ਤੋਂ ਹੀ ਚੱਲੇ ਆਉਂਦੇ ਆ, ਜਿਹੜੇ ਅਜੇ ਤੱਕ ਹੱਲ ਨਹੀਂ ਹੋਏ, ਪੈਂਡਿੰਗ ਪਏ ਆ।
ਹਾਂਜੀ। ਹਾਂਜੀ।
ਔਰ ਉਹਦੇ ਲਈ ਅਸੀਂ ਲੱਖਾਂ ਨੌਜਵਾਨ ਵੀ ਆਪਣੇ ਜਿਹੜੇ ਨੇ ਉਹ ਸ਼ਹੀਦ ਕਰਾਏ ਨੇ ਜੀ।
ਜੀ
ਹਾਂਜੀ।
ਜਿਵੇਂ ਪਾਣੀਆਂ ਦਾ ਮਸਲਾ ਹੈ,
ਹਾਂਜੀ।
ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਹੈ ਜਾਂ ਰਾਜਧਾਨੀ ਦਾ ਮਸਲਾ ਹੈ।
ਹਾਂਜੀ।
ਇਹ ਮਸਲੇ ਪੰਜਾਬ ਦੇ ਮਸਲੇ ਸੀ ਜੀ,
ਜੀ
ਹਾਂਜੀ।
ਜਿਨ੍ਹਾਂ ਨੂੰ ਕੇਂਦਰ ਸਰਕਾਰਾਂ ਨੇ ਸਿੱਖਾਂ ਦੇ ਮਸਲੇ ਕਹਿ ਕੇ ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ ਜਿਹੜਾ ਉਹ ਗਰਦਾਨਿਆ।
ਹਾਂਜੀ। ਹਾਂਜੀ।
ਸਿੱਖਾਂ ਨੇ ਜਾਂ ਅਕਾਲੀ ਦਲ ਨੇ ਪੰਜਾਬੀ ਸੂਬਾ ਮੰਗਿਆ ਸੀ, ਸਿੱਖ ਸੂਬਾ ਨਹੀਂ ਸੀ ਮੰਗਿਆ ਜੀ।
ਜੀ
ਹਾਂਜੀ। ਹਾਂਜੀ।
ਲੇਕਿਨ ਫਿਰ ਵੀ ਜਿਹੜਾ ਹੈ ਅਕਾਲੀ ਦਲ ਨੂੰ ਫਿਰਕੂ ਜਮਾਤ ਕਿਹਾ ਗਿਆ ਕਿ ਇਹ ਵੱਖਰਾ ਮੁਲਕ ਚਾਹੁੰਦੇ ਆ, ਵੱਖਰਾ ਅਲੱਗ ਹੋਣਾ ਚਾਹੁੰਦੇ ਆ ਭਾਰਤ
ਹੂੰ।
ਜੀ
ਤੋਂ।
ਹਾਂਜੀ।
ਉਹਨਾਂ ਨੇ ਕਿਹਾ ਸੀ ਕਿ ਸਾਨੂੰ ਇੱਕ ਐਸਾ ਖਿੱਤਾ ਦੇ ਦਿਓ ਜਿੱਥੇ ਪੰਜਾਬੀ ਬੋਲਣ ਵਾਲੇ ਲੋਕ ਹੋਣ, ਚਾਹੇ ਉਹ ਹਿੰਦੂ ਹੋਣ ਚਾਹੇ ਮੁਸਲਮਾਨ ਹੋਣ, ਤੇ ਸਾਡੇ ਹੱਕ ਹਕੂਕ ਜਿਹੜੇ ਆ ਉਹ ਸੁਰੱਖਿਅਤ ਰਹਿਣ।
ਜੀ
ਹਾਂਜੀ।
ਭਾਰਤ ਜਿਹੜਾ ਹੈ ਉਹ ਸੰਘੀ ਇੱਕ ਸਟੇਟ ਹੈ, ਫੈਡਰਲ ਸਟੇਟ ਹੈ,
ਫੈਡਰਲ ਢਾਂਚਾ। ਜੀ ਜੀ
ਹਾਂਜੀ।
ਤੇ ਫੈਡਰਲ ਸਟੇਟ ਤਾਂ ਹੀ ਫੈਡਰਲ ਹੈ ਸਹੀ ਮਾਇਨੇ 'ਚ ਜੇ ਉਹ ਸਟੇਟਾਂ ਨੂੰ ਅਧਿਕਾਰ ਦਿੰਦਾ ਜੀ।
ਜੀ
ਹਾਂਜੀ। ਹਾਂਜੀ।
ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਭਾਰਤ ਸਰਕਾਰ ਨੇ ਕਿੰਨੀਆਂ ਸੋਧਾਂ ਕਰ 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 ਕਰਕੇ ਜਿਹੜਾ ਪਾਵਰ ਜਿਹੜੀ ਹੈ ਉਹ ਸਟੇਟਾਂ ਤੋਂ ਖੋਹ ਕੇ ਤੇ ਆਪਦੀ ਮੁੱਠੀ 'ਚ ਕਰ ਲਈ ਹੈ ਜੀ।
ਹਾਂਜੀ।
ਕਰ ਲਈ।
ਹਾਂਜੀ।
ਐਜੂਕੇਸ਼ਨ ਸਟੇਟ ਸਬਜੈਕਟ ਹੈ, ਉਹ ਵੀ ਸੈਂਟਰ ਕੋਲ ਚਲਾ ਗਿਆ, ਸੈਂਟਰ ਪਾਲਿਸੀਆਂ ਬਣਾਉਂਦੀ ਫਿਰਦੀ ਹੈ ਐਜੂਕੇਸ਼ਨ ਦੀਆਂ।
ਹਾਂਜੀ।
ਫਿਰ ਤੁਸੀਂ ਦੇਖੋ ਐਗਰੀਕਲਚਰ ਸਟੇਟ ਸਬਜੈਕਟ ਹੈ, ਐਗਰੀਕਲਚਰ ਤੇ ਉਹ ਕਾਨੂੰਨ ਬਣਾਉਂਦੀ ਫਿਰਦੀ ਹੈ,
ਹਾਂਜੀ।
ਜੀ
ਯੂਨੀਵਰਸਿਟੀਆਂ ਦੇ ਵੀਸੀ ਚੁਣਨ ਦਾ ਅਧਿਕਾਰ ਵੀ ਹੁਣ ਗਵਰਨਰਾਂ ਨੂੰ ਦੇ ਦਿੱਤਾ।
ਉਹ ਵੀ ਖਤਮ ਹੋ ਗਿਆ।
ਹਾਂਜੀ।
ਮਤਲਬ ਸੂਬਿਆਂ ਦੀ ਜਾਨ ਕੱਢਤੀ ਜੀ ਸੈਂਟਰ ਨੇ ਜੀ,
ਜੀ
ਹਾਂਜੀ। ਹਾਂ।
ਇਕੱਲੇ ਪੰਜਾਬ ਦੀ ਨਹੀਂ ਸਾਰੇ ਸੂਬਿਆਂ ਦੀ ਜਿਹੜੀ ਹੈ ਜਾਨ ਕੱਢ ਦਿੱਤੀ ਜੀ, ਮੁਰਦਾ ਬਣਾਤੇ ਸਾਰੇ ਸੂਬੇ। ਜਾਂ ਮੈਂ ਐਂ ਕਹਦਾ ਕਿ ਮਿਊਨਿਸਪੈਲਿਟੀ ਕਮੇਟੀ ਜਿਹੜੀ ਹੈ ਉਸ ਤਰ੍ਹਾਂ ਦੀ ਬਣਾਤੀ ਸੂਬਾ ਸਰਕਾਰ ਜੀ।
ਹਾਂਜੀ।
ਜੀ ਜੀ
ਹਾਂਜੀ।
ਤਾਂ ਇਹ ਸਾਡੀ ਜਿਹੜੀ ਹੈ ਪ੍ਰਾਇੋਰਟੀ ਹੈ ਕਿ ਅਸੀਂ ਬਿਲਕੁਲ ਦੇਵਾਂਗੇ ਜੀ।
ਇਹ ਲਈ ਕੋਈ ਪ੍ਰੋਗਰਾਮ ਦਿਓਗੇ?
ਅਸੀਂ ਵਿਦਵਾਨਾਂ ਦੀ ਕਮੇਟੀ ਬਣਾ ਕੇ ਇਹਦੇ ਲਈ ਏਜੰਡਾ ਜਿਹੜਾ ਪ੍ਰੋਪਰ ਜਿਹੜਾ ਤਿਆਰ ਕਰਵਾਵਾਂਗੇ, ਉਸ ਏਜੰਡੇ ਤੇ ਕੰਮ ਕਰਾਂਗੇ।
ਹਾਂਜੀ।
ਔਰ ਜਿਹੜੇ ਵੀ ਸਾਡੇ ਹਮਖਿਆਲ ਸਟੇਟ ਜਾਂ ਹਮਖਿਆਲ ਪਾਰਟੀਆਂ ਨੇ ਭਾਰਤ ਦੇ ਵਿੱਚ
ਜੀ ਜੀ ਜੀ
ਹਾਂਜੀ।
ਤੇ ਸੰਘੀ ਢਾਂਚੇ ਦੀ ਮਜ਼ਬੂਤੀ ਲਈ ਅਸੀਂ ਉਹਨਾਂ ਦਾ ਸਹਿਯੋਗ ਲਿਆਂਗੇ ਜੀ, ਬਿਲਕੁਲ ਸੰਪਰਕ ਕਰਾਂਗੇ ਜੀ, ਸਹਿਯੋਗ ਲਿਆਂਗੇ ਜੀ।
ਉਹਨਾਂ ਨਾਲ ਵੀ ਸੰਪਰਕ ਕਰੋਗੇ? ਅੱਛਾ ਜੀ।
ਇਹ ਦੋਸ਼ ਲੱਗ ਰਿਹਾ ਜੀ ਜੋ ਕੁਝ ਵੀ ਘਟਨਾਕ੍ਰਮ ਹੋਇਆ ਬੀਤੇ ਦਿਨ, ਇਹ ਏਜੰਸੀਆਂ ਦਾ ਜਾਂ ਬੀਜੇਪੀ ਦਾ ਹੱਥ ਹੈ, ਕਿੱਥੋਂ ਤੱਕ ਜਾਇਜ਼ ਹੈ, ਕਿੱਥੋਂ ਤੱਕ ਸਹੀ ਹੈ ਜੀ?
ਉਹ ਤਾਂ ਦੇਖੋ ਜੀ, ਇਹ ਤਾਂ ਸ਼ੁਰੂ ਤੋਂ ਹੀ ਸੁਭਾਅ ਰਿਹਾ ਹੈ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ, ਉਹ ਮੈਂ ਉਹਨਾਂ ਨੂੰ ਬੜਾ ਨੇੜਿਓਂ ਦੇਖਿਆ ਜੀ।
ਜੀ
ਕਾਂਗਰਸ ਪਾਰਟੀ ਦੇ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ ਵੱਡੀ ਨਫ਼ਰਤ ਸੀ ਚੁਰਾਸੀ ਕਰਕੇ ਜਾਂ ਹੋਰ ਜਿਹੜੇ ਮੁੱਦੇ ਸਾਡੇ ਵਸਾਰੇ।
ਜੀ ਜੀ
ਜਦੋਂ ਉਹਨਾਂ ਨੇ ਸਰਬਿੰਦ ਸ਼੍ਰੋਮਣੀ ਅਕਾਲੀ ਦਲ ਬਣਾਇਆ ਤੇ ਉਹਨਾਂ ਦੇ ਉੱਤੇ ਵੀ ਟੈਗ ਲਾਤਾ ਕਿ ਇਹ ਤਾਂ ਕਾਂਗਰਸ ਦੇ ਨੇ, ਕਾਂਗਰਸ ਦੀ ਬੀ ਟੀਮ ਹੈ ਜੀ।
ਜੀ ਜੀ।
ਇਹ ਸ਼ੁਰੂ ਚੱਲਦਾ ਹੈ ਜੀ, ਇਹ ਕੋਈ ਵੱਡਾ ਵੱਡੀ ਗੱਲ ਨਹੀਂ।
ਹਾਂਜੀ ਹਾਂਜੀ।
ਨਾਂ ਰੱਖੂਗਾ ਕੋਈ ਅਕਾਲੀ ਦਲ ਦਾ ਵੱਖਰਾ ਕਿ ਇਹ ਰੱਖ ਚੱਲੂਗਾ ਜੀ?
ਅਸੀਂ ਆਪਣੀ ਜਿਹੜੀ ਵਰਕਿੰਗ ਕਮੇਟੀ ਜਿਹੜੀ ਹੈ ਸਾਡੀ, ਉਹਦੇ ਵਿੱਚ ਅਸੀਂ ਬੈਠ ਕੇ ਸਾਰਾ ਡਿਸੀਜਨ ਲਵਾਂਗੇ ਕੀ ਕਰਨਾ ਕੀ ਨਹੀਂ। ਗੀ ਚੋਣ ਕਮਿਸ਼ਨ ਜਿਹੜਾ ਭਾਰਤ ਦਾ ਹੈ ਉਹਦੇ ਕੋਲ ਅਸੀਂ ਜਾਵਾਂਗੇ ਜੀ ਉੱਥੇ ਆਪਣੀ।
ਅਕਾਲੀ ਦਲ ਬਾਦਲ ਨੇ ਇੱਕ ਚੇਤਾਵਨੀ ਦਿੱਤੀ ਆ ਵੀ ਜੇ ਅਕਾਲੀ ਦਲ ਦਾ ਨਾਂ ਵਰਤਿਆ ਤਾਂ ਅਸੀਂ ਅਪਰਾਧਿਕ
ਉਹ ਕੋਈ ਨਹੀਂ ਜੀ, ਉਹ ਚੇਤਾਵਨੀਆਂ ਦੇਈ ਜਾਣ ਸਾਨੂੰ, ਉਹਦੇ ਤੱਕ ਕੋਈ ਮਤਲਬ ਨਹੀਂ ਜੀ।
ਨਹੀਂ, ਇਹ ਫਿਰ ਮਸਲਾ ਕਿਤੇ ਮਹਾਰਾਸ਼ਟਰ ਵਰਗਾ ਨਾ ਨਾ ਹੋ ਜਾਏ, ਜਿਵੇਂ ਮਹਾਰਾਸ਼ਟਰ ਦੇ ਵਿੱਚ ਹੋਇਆ ਸੀਗਾ ਵੀ ਉਹ ਸਾਰਾ ਕੁਛ ਹੀ ਨਵਾਂ ਦਲ ਹੀ ਲੈ ਗਿਆ ਸੀਗਾ ਸ਼ਿੰਦੇ ਗੁੱਟ ਵਾਲਾ।
ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਚੋਣ ਕਮਿਸ਼ਨ ਕੋਲੇ ਜਾ ਕੇ ਆਪਣੀ ਗੱਲ ਰੱਖਣ ਦੀ। ਉਹਦੇ ਲਈ ਸਾਡੇ ਕੋਲੇ ਤਰਕ ਨੇ ਜੀ, ਉਹਦੇ ਲਈ ਸਾਡੇ ਕੋਲੇ ਦਲੀਲਾਂ ਨੇ।
ਜੀ
ਅਸੀਂ ਆਪਣੇ ਤਰਕ, ਆਪਣੀ ਦਲੀਲਾਂ ਚੋਣ ਕਮਿਸ਼ਨ ਕੋਲੇ ਰੱਖਾਂਗੇ, ਫੈਸਲਾ ਚੋਣ ਕਮਿਸ਼ਨ ਨੇ ਕਰਨਾ।
ਜੀ
ਔਰ ਉਸ ਤੋਂ ਵੀ ਪਹਿਲਾਂ ਅਸੀਂ ਪੰਥ ਦੀ ਕਚਹਿਰੀ 'ਚ, ਪੰਜਾਬੀਆਂ ਦੀ ਕਚਹਿਰੀ 'ਚ, ਪੰਜਾਬ ਦੇ ਲੋਕਾਂ ਦੀ ਕਚਹਿਰੀ 'ਚ ਜਾਣਾ ਜੀ, ਤੇ ਜਿਹਨੂੰ ਪੰਥ ਨੇ ਤੇ ਪੰਜਾਬ ਨੇ ਸਵੀਕਾਰ ਕਰ ਲਿਆ ਬਸ ਠੀਕ ਹੈ ਜੀ।
ਜੀ।
ਅੱਛਾ, ਇੱਕ ਗਿਆਨੀ ਜੀ, ਤੁਸੀਂ ਪ੍ਰਧਾਨ ਬਣਨ ਸਾਰ ਹੀ ਇੱਕ ਬਿਆਨ ਦਿੱਤਾ ਵੀ ਅਸੀਂ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦਾ ਜਿਹੜਾ ਦਫ਼ਤਰ ਹੈ, ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ, ਉਹਦੇ ਤੇ ਵੀ ਅਸੀਂ ਦਾਅਵਾ ਕਰਾਂਗੇ।
ਹੂੰ
ਉਹਦਾ ਬੜਾ ਉਹਨਾਂ ਨੇ ਤਿੱਖਾ ਪ੍ਰਤੀਕਰਮ ਪ੍ਰਗਟ ਕੀਤਾ ਹੈ।
ਤੇ ਮੈਨੂੰ ਉਹਨਾਂ ਦੇ
ਇਹ ਹੈ ਜੀ, ਇਹ ਬਿਆਨ ਤੁਸੀਂ ਕਿਸ ਰੋਸ਼ਨੀ 'ਚ ਦਿੱਤਾ ਜੀ?
ਅਸੀਂ ਚੋਣ ਕਮਿਸ਼ਨ ਕੋਲੇ ਜਾਵਾਂਗੇ ਜੀ, ਅਸੀਂ ਇਸੇ ਹੱਕ ਲਈ ਜਾਵਾਂਗੇ ਜੀ, ਚੋਣ ਕਮਿਸ਼ਨ ਨੇ ਫੈਸਲਾ ਕਰਨਾ ਜੀ।
ਹਾਂਜੀ ਹਾਂਜੀ ਹਾਂਜੀ
ਆਉਣ ਵਾਲੇ ਸਮੇਂ ਦੇ ਵਿੱਚ ਜਿਮਨੀ ਚੋਣ ਆ ਰਹੀ ਹੈ ਜੀ ਤਰਨ ਤਾਰਨ ਦੀ, ਕੀ ਪਾਰਟੀ ਹੈ ਵਿਚਾਰ ਰੱਖਦੀ ਚੋਣ ਲੜਨ ਦੀ ਜੀ?
ਹਾਂਜੀ, ਉਹ ਰਾਏ ਮਸ਼ਵਰੇ ਨਾਲ ਜੀ, ਰਾਏ ਮਸ਼ਵਰੇ ਨਾਲ ਜੀ।
ਹਾਂਜੀ। ਅੱਛਾ, ਬਾਕੀ ਤੁਹਾਨੂੰ ਆਪਣਾ ਜਥੇਬੰਦਕ ਢਾਂਚਾ ਵੀ ਬਣਾਉਣਾ ਪੈਣਾ, ਵਰਕਿੰਗ ਕਮੇਟੀ, ਜ਼ਿਲ੍ਹਾ ਜਥੇਦਾਰ ਤੇ ਹੋਰ ਸਾਰਾ।
ਜੀ ਵਰਕਿੰਗ, ਹਾਂਜੀ, ਸਾਰਾ ਕੁਛ ਹੀ ਆਉਣ ਵਾਲੇ ਦਿਨਾਂ 'ਚ ਬਣਾਵਾਂਗੇ ਜੀ ਰਾਏ ਮਸ਼ਵਰੇ ਦੇ ਨਾਲ। ਉਹਦੇ 'ਚ ਇਹ ਨਹੀਂ ਕਿ ਜਿਹੜੇ ਆਗੂ ਬਣੇ ਆ, ਡੈਲੀਗੇਟ ਬਣੇ ਉਹਨਾਂ ਦੇ, ਅਸੀਂ ਵਿਦਵਾਨਾਂ ਸਕਾਲਰਾਂ ਦੀ, ਚਾਹੇ ਉਹ ਕੋਈ ਵੀ ਹੈ, ਉਹਦੀ ਵੀ ਰਾਏ ਲਵਾਂਗੇ ਜੀ।
ਹੂੰ। ਬਾਕੀ ਕੋਈ ਜਿਹੜਾ ਤੁਸੀਂ ਇਹ ਵੀ ਕਿਹਾ, ਜਿਹੜਾ ਤੁਹਾਡੇ ਉੱਥੇ ਜਿਹੜੀਆਂ ਮੀਟਿੰਗ 'ਚ ਗੱਲ ਹੋਈ ਹੈ ਕਿ ਇਕਬਾਲ ਸਿੰਘ ਝੁੰਦਾ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਸੀਆਂ ਉਹਨੂੰ ਅਸੀਂ ਜਿਹੜਾ ਲਾਗੂ ਕਰਾਂਗੇ, ਜਿਵੇਂ ਪ੍ਰਧਾਨ ਆ ਕਿ ਉਹ ਚੋਣ ਨਹੀਂ ਲੜੇਗਾ ਤੇ ਹਰ ਪਰਿਵਾਰ ਦੇ ਬੰਦੇ ਨੂੰ ਇੱਕ ਟਿਕਟ ਦਿੱਤੀ ਜਾਏਗੀ, ਜਿਹੜੀ ਉਹ ਜਿਹੜੇ ਉਸ ਤਰ੍ਹਾਂ ਦਾ ਫੈਡਰਲ ਸਟਰਕਚਰ ਹੋਊਗਾ ਅਕਾਲੀ ਦਲ ਦਾ, ਪਾਰਲੀਮੈਂਟਰੀ ਬੋਰਡ ਬਣੂਗਾ, ਇਸ ਤਰ੍ਹਾਂ ਦੇ ਜਿੱਦਾਂ ਝੁੰਦਾ ਕਮੇਟੀ ਵਿੱਚ ਹੈਗਾ, ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਜਾ ਰਹੇ ਹਾਂ ਤੁਸੀਂ?
ਹੂੰ ਬਿਲਕੁਲ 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 ਬਿਲਕੁਲ। ਉਹ ਬਹੁਤ ਵਧੀਆ ਚੀਜ਼ਾਂ ਸੀ ਜਿਹੜੀਆਂ ਝੁੰਦਾ ਕਮੇਟੀ 'ਚ ਲਿਖੀਆਂ ਗਈਆਂ ਸੀ। ਕਿੱਡੀ ਖੂਬਸੂਰਤ ਗੱਲ ਹੈ।
ਹਾਂਜੀ
ਅਕਾਲੀ ਦਲ ਦਾ ਇਤਿਹਾਸ ਹੈ ਕਿ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਉਹ ਕਦੇ ਵੀ ਇਲੈਕਸ਼ਨ ਨਹੀਂ ਸੀ ਲੜਦਾ ਹੁੰਦਾ ਜੀ, ਉਹ ਲੜਾਉਂਦਾ ਹੁੰਦਾ ਸੀ। ਇਹ ਤਾਂ ਤੀਹ ਸਾਲਾਂ ਤੋਂ ਹੀ ਪ੍ਰਧਾਨ ਇਲੈਕਸ਼ਨ ਲੜਨ ਲੱਗ ਗਏ, ਪ੍ਰਧਾਨ ਚੀਫ ਮਿਨਿਸਟਰ ਬਣਨ ਲੱਗ ਗਏ।
ਹਾਂਜੀ ਹਾਂਜੀ।
ਤੇ ਇਸ ਕਰਕੇ ਅਸੀਂ ਜਿਹੜਾ ਪੁਰਾਣਾ ਖਾਸਾ ਸੀ ਅਕਾਲੀ ਦਲ ਦਾ, ਅਸੀਂ ਉਹਨੂੰ ਮੁੜ ਬਹਾਲ ਕਰਨ ਦਾ ਯਤਨ ਕਰਾਂਗੇ।
ਸ਼੍ਰੋਮਣੀ ਕਮੇਟੀ ਚੋਣਾਂ ਬਾਰੇ ਕੀ ਵਿਚਾਰ ਹੈ ਜੀ?
ਅੱਛਾ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਜਲਦੀ ਹੋਣੀਆਂ ਚਾਹੀਦੀਆਂ ਜੀ।
ਜੀ, ਤੇ
ਹਾਂਜੀ।
ਤੇ ਜੇ ਜੇ ਚੋਣਾਂ ਹੁੰਦੀਆਂ ਨੇ ਤੇ ਫਿਰ ਅਸੀਂ ਰਲ ਮਿਲ ਕੇ ਬੈਠਾਂਗੇ, ਉਹਦੇ ਤੇ ਵਿਚਾਰ ਕਰਾਂਗੇ ਜੀ।
ਤੁਹਾਡੀ ਪਾਰਟੀ ਦਾ?
ਅੱਛਾ ਜੀ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਡੇਢ ਕੁ ਸਾਲ ਦਾ ਸਮਾਂ ਰਹਿ ਗਿਆ, ਉਹ ਤੋਂ ਵੀ ਘੱਟ ਥੋੜ੍ਹਾ ਰਹਿ ਗਿਆ। ਇਹਦੇ ਲਈ ਤੁਹਾਡੀ ਅਗਵਾਈ ਵਾਲਾ ਅਕਾਲੀ ਦਲ ਆਪਣੀ ਤਿਆਰੀ ਕਿਸ ਤਰ੍ਹਾਂ ਕਰੇਗਾ?
ਆਉਣ ਵਾਲੇ ਸਮੇਂ 'ਚ ਅਸੀਂ ਪੂਰੀ ਤਨਦੇਹੀ ਦੇ ਨਾਲ, ਪੂਰੀ ਸ਼ਿੱਦਤ ਦੇ ਨਾਲ ਜਿਹੜਾ ਹੈ ਉਹ ਜਾਵਾਂਗੇ। ਪਰ ਮੈਂ ਫਿਰ ਕਹਿ ਦਿਆਂ ਕਿ ਸਾਡੇ ਲਈ ਮੁੱਦੇ ਜਿਹੜੇ ਨੇ, ਇਲੈਕਸ਼ਨ ਦੇ ਨਾਲੋਂ ਵੀ ਸਾਡੇ ਲਈ ਮੁੱਦੇ ਜਿਹੜੇ ਆ ਉਹ ਪੰਜਾਬ ਦੇ ਔਰ ਪੰਥ ਦੇ ਅਹਿਮ ਹੈ।
ਹਾਂਜੀ।
ਅਸੀਂ ਮੁੱਦਿਆਂ ਦੀ ਲੜਾਈ ਲੜਨੀ ਹੈ, ਵਿਅਕਤੀਗਤ ਲੜਾਈ 'ਚ ਅਸੀਂ ਬਿਲਕੁਲ ਨਹੀਂ ਪੈਣਾ ਔਰ ਮੁੱਦਿਆਂ ਦੇ ਆਧਾਰ ਦੇ ਉੱਤੇ ਅਸੀਂ ਜਿਹੜਾ ਹੈ ਉਹ ਕੰਮ ਕਰਨਾ ਜੀ।
ਇਹ 'ਚ ਤੁਹਾਡਾ ਦਲ ਜਿਹੜਾ ਆਪਣੇ ਤੌਰ ਤੇ ਇਕੱਲਿਆਂ ਵਿਧਾਨ ਸਭਾ ਚੋਣਾਂ ਲੜਨ ਦੀ ਨੀਤੀ ਤੇ ਚੱਲੂਗਾ ਜਾਂ ਭਾਜਪਾ ਜਾਂ ਹੋਰ ਕਿਸੇ ਪਾਰਟੀ ਨਾਲ ਕੋਈ ਗੱਠਜੋੜ ਵੀ ਹੋ ਸਕਦਾ?
ਦੇਖੋ, ਇਹ ਤਾਂ ਪਾਰਟੀ ਜਿਹੜੀ ਹੈ ਜਦੋਂ ਸਾਰਾ ਢਾਂਚਾ ਬਣ ਜਾਏਗਾ, ਉੱਥੇ ਬੈਠ ਕੇ ਵਿਚਾਰਾਂ ਕੀਤੀਆਂ ਜਾਣਗੀਆਂ।
ਹਾਂਜੀ।
ਕਿਸੇ ਪਾਰਟੀ ਨਾਲ ਅਲਾਇੰਸ ਹੁੰਦਾ ਹੈ, ਨਹੀਂ ਹੁੰਦਾ, ਇਹ ਤਾਂ ਭਵਿੱਖ ਦੀਆਂ ਗੱਲਾਂ ਨੇ। ਪਰ ਮੈਂ ਇੱਕ ਗੱਲ ਸਪਸ਼ਟ ਕਰ ਦਿਆਂ ਕਿ ਆਪਣੇ ਕਿਸੇ ਧੀ ਨੂੰ, ਆਪਣੇ ਕਿਸੇ ਪੁੱਤ ਨੂੰ ਮਿਨਿਸਟਰ ਬਣਾਉਣ ਦੇ ਲਈ ਕਿਸੇ ਪਾਰਟੀ ਨਾਲ ਕੋਈ ਅਲਾਇੰਸ ਨਹੀਂ ਕੀਤਾ ਜਾਊਗਾ ਜੀ।
ਹੂੰ ਹਾਂਜੀ।
ਅਸੀਂ ਤਾਂ ਸਿਰਫ ਪੰਜਾਬ ਦੇ ਮਸਲੇ ਹੱਲ ਕਰਾਉਣੇ ਨੇ, ਪੰਥਕ ਮਸਲੇ ਹੱਲ ਕਰਾਉਣੇ ਨੇ, ਤੇ ਜਿਹੜੀ ਪਾਰਟੀ ਕੇਂਦਰ ਦੇ ਵਿੱਚ ਹੋਏਗੀ, ਸਾਡੇ ਮਸਲੇ ਹੱਲ ਕਰੇਗੀ, ਅਸੀਂ ਉਹਦਾ ਸਵਾਗਤ ਕਰਾਂਗੇ।
ਠੀਕ ਹੈ।
ਇੱਕ ਪੰਥਕ ਕੌਂਸਲ ਬਣਾਈ ਹੈ ਜੀ ਬੀਬੀ ਸਤਵੰਤ ਕੌਰ ਦੀ ਅਗਵਾਈ 'ਚ, ਉਹਦਾ ਕੀ ਰੋਲ ਹੋਵੇਗਾ?
ਉਹਦਾ ਕੀ?
ਉਹਦਾ ਵੀ ਰੋਲ ਬਹੁਤ ਅਹਿਮ ਹੋਏਗਾ ਜੀ। ਉਹਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਵਧੀਆ ਉਹਨਾਂ ਨਾਲ, ਬੀਬੀ ਜੀ ਬਹੁਤ ਸਿਆਣੇ ਨੇ ਤੇ ਉਹ ਅੱਛੇ ਇਨਸਾਨ ਜਿਹੜੇ ਆਪਣੇ ਨਾਲ ਜਿਹੜੇ ਲੈਣਗੇ ਤੇ ਲੈ ਕੇ ਤੇ ਉਹ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਜਿਹੜਾ ਉਹ ਕੰਮ ਕਰਨਗੇ।
ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ।
ਸ਼੍ਰੋਮਣੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਹੋ ਗਿਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਵਾਸਤੇ ਉਹ ਗਰਾਊਂਡ ਵੀ ਤਿਆਰ ਕਰੇਗਾ ਜੀ।
ਠੀਕ ਹੈ ਜੀ।
ਸ਼ਤਾਬਦੀਆਂ ਆ ਰਹੀਆਂ ਜੀ ਗੁਰੂ ਤੇਗ ਬਹਾਦਰ ਸਾਹਿਬ ਦੀਆਂ, ਇਹਦੇ ਵਿੱਚ ਕੋਈ ਆਪਣਾ ਸਹਿਯੋਗ ਕਰੂਗੇ ਸ਼੍ਰੋਮਣੀ ਕਮੇਟੀ ਦੇ ਨਾਲ ਜਾਂ ਕੋਈ ਆਪਣਾ ਕੋਈ ਵੱਖਰਾ ਏਜੰਡਾ
ਜੇ ਸ਼੍ਰੋਮਣੀ ਗੁਰ
ਤੁਹਾਡੇ ਦਲ ਦਾ ਕੀ ਰੋਲ ਹੋਊਗਾ ਇਹਦੇ 'ਚ?
ਵੱਖਰਾ ਏਜੰਡਾ ਕੀ ਰੋਲ ਹੋਊਗਾ ਜੀ?
ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਸਮਝਦਾ ਸਾਡੀ ਸੰਸਥਾ ਹੈ ਜੀ, ਜੀ ਸੰਸਥਾ ਸਾਨੂੰ ਆਵਾਜ਼ ਮਾਰਦੀ ਹੈ, ਅਸੀਂ ਬਿਲਕੁਲ ਸਹਿਯੋਗ ਦਿਆਂਗੇ।
ਬਿਨਾਂ ਆਵਾਜ਼ ਬਿਨਾਂ ਆਵਾਜ਼ ਮਾਰੇ ਤੇ ਨਹੀਂ
ਅੱਛਾ, ਆਪਣੇ ਤੌਰ ਤੇ ਵੀ
ਨਹੀਂ, ਜੇ ਕੋਈ ਸੇਵਾ ਲਾ ਦਿੰਦੀ ਹੈ ਸਾਡੇ ਜ਼ਿੰਮੇ ਕਿ ਤੁਹਾਡੇ ਜ਼ਿੰਮੇ ਆਹ ਸੇਵਾ, ਤੇ ਅਸੀਂ ਕਰਾਂਗੇ ਜੀ।
ਨਹੀਂ, ਆਪਣੇ ਤੌਰ ਤੇ ਵੀ ਕੋਈ ਪ੍ਰੋਗਰਾਮ ਉਲੀਕੋਗੇ ਤੁਸੀਂ ਜਿੱਦਾਂ ਹੁਣ?
ਇਹ ਅਸੀਂ ਬੈਠ ਕੇ ਵਿਚਾਰ ਕਰਾਂਗੇ ਜੀ।
ਠੀਕ ਹੈ।
ਸਾਡੀ ਤਾਂ ਕੋਸ਼ਿਸ਼ ਇਹ ਹੋਗੀ ਕਿ ਅਸੀਂ ਐਵੇਂ ਅਲੱਗ-ਅਲੱਗ ਪ੍ਰੋਗਰਾਮ ਜਿਹੜੇ ਆ ਉਹ ਨਾ ਕਰੀਏ।
ਟਕਰਾ।
ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਜ਼ਿੰਮੇ ਕੋਈ ਸੇਵਾ ਲਾਉਂਦੀ ਹੈ ਤੇ ਨਿਭਾਵਾਂਗੇ ਜੀ।
ਪਹਿਲਾਂ ਪੰਜਾਬ ਸਰਕਾਰ ਤੇ ਸ਼੍ਰੋਮਣੀ ਕਮੇਟੀ ਦਾ ਟਕਰਾਅ ਸੀ, ਹੁਣ ਦਿੱਲੀ ਕਮੇਟੀ ਤੇ ਸ਼੍ਰੋਮਣੀ ਕਮੇਟੀ ਦਾ ਟਕਰਾਅ ਚੱਲ ਗਿਆ ਇਸ ਸ਼ਤਾਬਦੀਆਂ ਮਨਾਉਣ ਨੂੰ ਲੈ ਕੇ, ਇਹਦੇ ਬਾਰੇ ਕੀ ਕਹੋਗੇ ਜੀ?
ਇਹ ਵੀ ਮੰਦਭਾਗਾ ਜੀ। ਸ਼ਤਾਬਦੀਆਂ ਸਾਂਝੇ ਰੂਪ ਦੇ ਵਿੱਚ ਹੀ ਮੈਂ ਸਮਝਦਾ ਮਨਾਈਆਂ ਜਾਣੀਆਂ ਚਾਹੀਦੀਆਂ ਨੇ ਜੀ, ਤੇ ਹਰ ਕਮੇਟੀ ਦਾ ਆਪਣਾ ਆਪਣਾ ਅਧਿਕਾਰ ਖੇਤਰ ਹੈ ਤੇ ਇੱਕ ਦੂਜੇ ਦੇ ਅਧਿਕਾਰ ਖੇਤਰ 'ਚ ਵੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ ਜੀ।
ਇਹਦੇ 'ਚ ਜੀ ਜਿੱਦਾਂ ਹੁਣ ਤਖਤ ਹਜ਼ੂਰ ਸਾਹਿਬ ਦਾ ਬੋਰਡ ਹੈ, ਪਟਨਾ ਸਾਹਿਬ ਦਾ ਬੋਰਡ ਹੈ, ਦਿੱਲੀ ਗੁਰਦੁਆਰਾ ਕਮੇਟੀ ਹੈ, ਹਰਿਆਣਾ ਗੁਰਦੁਆਰਾ ਕਮੇਟੀ ਹੈ, ਰਾਜਨੀਤਿਕ ਤੌਰ ਤੇ ਤਾਂ ਚਲੋ ਕੋਈ ਸਹਿਮਤੀ ਹੋਣ ਦੀ ਸੰਭਾਵਨਾ ਨਹੀਂ ਹੁੰਦੀ, ਜਿਹੜੇ ਸਿੱਖ ਪੰਥ ਦੇ ਧਾਰਮਿਕ ਮੁੱਦੇ ਆ ਉਹਨਾਂ ਪਰ ਕੋਈ ਇਹਨਾਂ ਦੇ ਦਰਮਿਆਨ ਸਹਿਮਤੀ ਬਣ ਸਕਦੀ ਹੈ ਜਾਂ ਇਹਦੇ ਲਈ ਤੁਸੀਂ ਕੋਈ ਯਤਨ ਕਰੋਗੇ?
ਬਿਲਕੁਲ ਬਿਲਕੁਲ, ਇਸੇ ਲਈ ਅਸੀਂ ਜਿਹੜੀ ਇਹ ਕੌਂਸਲ ਬਣਾਈ ਹੈ, ਇਹ ਇਹਨਾਂ ਕੰਮਾਂ ਵਾਸਤੇ ਅਸੀਂ ਬਣਾਈ ਹੈ ਜੀ।
ਅਜੀਤ ਦੇ ਰਾਹੀਂ, ਅਜੀਤ ਵੈਬ ਟੀਵੀ ਰਾਹੀਂ ਤੁਸੀਂ ਇਸ ਵੇਲੇ ਪੰਥ ਤੇ ਪੰਜਾਬ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਬਸ ਮੈਂ ਤਾਂ ਇਹੀ ਝੋਲੀ ਅੱਡ ਕੇ ਪੰਜਾਬ ਦੇ ਲੋਕਾਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਇਕੱਠੇ ਹੋਈਏ, ਇਹ ਤੁਹਾਡੀ ਆਪਣੀ ਪਾਰਟੀ ਹੈ, ਸਟੇਟ ਦੀ ਪਾਰਟੀ ਹੈ, ਔਰ ਸਟੇਟ ਇਹਦੇ ਵਾਸਤੇ ਜਿਹੜਾ ਹੈ ਉਹ ਅਹਿਮ ਹੈ। ਪ੍ਰਾਇਓਰਟੀ ਜਿਹੜੀ ਹੈ ਉਹ ਸਟੇਟ ਹੈ, ਪੰਥ। ਔਰ ਮੈਂ ਗੱਲ ਸਪਸ਼ਟ ਕਰਦੇ ਹਾਂ, ਪੰਥ ਤੇ ਪੰਜਾਬ ਨੂੰ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ ਜੀ, ਕਿਉਂਕਿ ਜਿਹੜੇ ਮਸਲੇ ਜਿਹੜੇ ਸੀਗੇ ਪੰਜਾਬ ਦੇ ਮਸਲੇ ਸੀ, ਚਾਹੇ ਉਹ ਪਾਣੀਆਂ ਦਾ ਸੀ, ਚਾਹੇ ਉਹ ਮਤਲਬ ਭਾਸ਼ਾ ਦਾ ਸੀ ਮਸਲਾ, ਚਾਹੇ ਉਹ ਚੰਡੀਗੜ੍ਹ ਦਾ ਸੀ, ਇਹ ਪੰਜਾਬ ਦੇ ਮਸਲੇ ਸੀ, ਲੇਕਿਨ ਪੰਥ ਨੇ ਮੋਹਰੇ ਹੋ ਕੇ ਲੜੇ ਨੇ।
ਜੀ।
ਇਸ ਕਰਕੇ ਪੰਜਾਬ ਤੇ ਪੰਥ ਦੇ ਵਿੱਚ ਕੋਈ ਵਖਰੇਵਾ ਨਹੀਂ ਹੈ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਫਲਸਫਾ ਹੈ, ਜਿਹਦੀਆਂ ਲੀਹਾਂ ਦੇ ਉੱਤੇ ਪੰਥ ਚੱਲਦਾ ਹੈ, ਉਹ ਸੈਕੂਲਰ ਹੈ।
ਜੀ।
ਹੂੰ
ਔਰ ਇਸ ਤੋਂ ਵੱਧ ਵੱਡਾ ਸੈਕੂਲਰ ਜਿਹੜਾ ਹੈ, ਮੈਨੂੰ ਨਹੀਂ ਲੱਗਦਾ ਕਿ ਸੰਸਾਰ ਦੇ ਵਿੱਚ ਕੋਈ ਰਿਲੀਜੀਅਸ ਫਲਸਫਾ ਹੈ, ਔਰ ਇਹਦੇ ਤੇ ਤੁਰਨਾ ਸਾਡੀ ਪ੍ਰਾਇਓਰਟੀ ਹੈ
ਜੀ।
ਇਸ ਵੇਲੇ ਇੱਕ ਮੇਰੇ ਦਿਮਾਗ 'ਚ ਗੱਲ ਆਈ ਹੈ ਕਿ ਦੇਸ਼ ਦੇ ਅੰਦਰ ਘੱਟ ਗਿਣਤੀਆਂ ਜਿਹੜੀਆਂ ਅਸੁਰੱਖਿਅਤ ਮਹਿਸੂਸ ਕਰ ਰਹੀਆਂ, ਜੋ ਸੱਤਾਧਾਰੀ ਪਾਰਟੀ ਦੀਆਂ ਨੀਤੀਆਂ ਕੌਮੀ ਪੱਧਰ ਤੇ ਵੱਖ-ਵੱਖ ਰਾਜਾਂ ਤੇ, ਤੇ ਸਿੱਖਾਂ ਨੂੰ ਵੀ ਕਕਾਰ ਪਹਿਨਣ 'ਚ ਸਮੱਸਿਆਵਾਂ ਆ ਰਹੀਆਂ, ਇਹ ਮੁੱਦਾ ਵੀ ਤੁਹਾਡੇ ਧਿਆਨ ਵਿੱਚ ਰਹੇਗਾ?
ਜੀ। ਬਿਲਕੁਲ, ਇਹ ਵੀ ਮਸਲੇ ਹੈ, ਜਿਹੜੇ ਵੀ ਸਾਡੇ ਸਿੱਖਾਂ ਨਾਲ ਸੰਬੰਧਿਤ ਮਸਲੇ ਹੈ, ਇਹ ਵੀ ਸਾਡੇ ਮਸਲੇ ਹੈ ਜੀ, ਸਾਡੇ ਆਪਣੇ ਮਸਲੇ ਹੈ, ਔਰ ਇਹਨਾਂ ਲਈ ਅਸੀਂ ਜਦੋਜਹਿਦ ਕਰਾਂਗੇ ਜੀ। ਪਾਰਸ਼ੈਲਿਟੀ ਜਿਹੜੀ ਹੈ ਇਹ ਹੁੰਦੀ ਹੈ, ਪਾਰਸ਼ੈਲਿਟੀ ਸੰਤਾਲੀ ਤੋਂ ਹੋ ਰਹੀ ਹੈ ਜੀ।
ਸੁਪਰੀਮ ਕੋਰਟ ਨੇ ਅੱਜ ਇੱਕ ਨਵਾਂ ਫੈਸਲਾ ਦਿੱਤਾ ਆ ਕਿ ਜਿਨ੍ਹਾਂ ਕੈਦੀਆਂ ਦੀ ਜਿਹੜੀ ਸਜ਼ਾ ਭੁਗਤ ਚੁੱਕੇ ਆ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ, ਉਹਦੇ ਵਿੱਚ ਬੰਦੀ ਸਿੱਖਾਂ ਦਾ ਵੀ ਆਉਂਦਾ ਆ, ਤੇ ਇਹਦੇ ਬਾਰੇ ਤੁਹਾਡੀ ਕੋਈ ਚਾਰਾਜੋਈ?
ਹੁਣ ਦੇਖੋ
ਤੁਸੀਂ ਆਪਦੇ ਲੈਵਲ ਤੇ ਕੁਝ ਕਰਨਗੇ, ਪਾਰਟੀ ਪੱਧਰ ਦੇ ਲੈਵਲ ਤੇ?
ਦੇਖੋ ਸਾਡੀਆਂ ਸੰਸਥਾਵਾਂ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਕਿੰਨੇ ਚਿਰ ਤੋਂ ਇਹ ਯਤਨ ਕਰ ਰਹੀਆਂ ਨੇ, ਬੰਦੀ ਸਿੰਘਾਂ ਦੀ ਰਿਹਾਈ ਲਈ ਆਵਾਜ਼ ਉਠਾ ਰਹੀਆਂ ਨੇ।
ਉਹ ਕਰ ਰਹੇ ਆ
ਹੁਣ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ, ਤੇ ਇਹਦੇ ਬਾਵਜੂਦ ਵੀ ਜੇ ਸਰਕਾਰ ਰਿਹਾ ਨਹੀਂ ਕਰਦੀ ਤੇ ਸਰਕਾਰ ਦੀ ਬਦਨੀਅਤੀ ਹੈ।
ਸੈਂਟਰਲ ਲੈਵਲ ਤੇ ਤੁਹਾਡਾ ਕੋਈ ਪਹੁੰਚ ਕਰਨੀ ਹੋਵੇ ਤਾਂ?
ਨਹੀਂ, ਅਜੇ ਤਾਂ ਅਸੀਂ ਪਾਰਟੀ ਦਾ ਜਿਹੜਾ ਢਾਂਚਾ ਤਿਆਰ ਕਰਾਂਗੇ ਇਹਨਾਂ ਮਸਲਿਆਂ ਲਈ। ਜੇ ਕਿਸੇ ਨਾਲ ਰਾਬਤਾ ਕਾਇਮ ਕਰਨਾ ਪੈਂਦਾ ਤੇ ਸਾਡੇ ਜਿਹੜੇ ਆਉਣਗੇ, ਸਾਡੇ ਲੀਡਰ ਜਿਹੜੇ ਬਣਨਗੇ, ਉਹਨਾਂ ਤੋਂ ਕਰਵਾਵਾਂਗੇ ਜੀ, ਉਹ ਕਰਨਗੇ ਜੀ।
ਬਾਈਂਡ ਕਰਾ ਦੇ।
Giani harpreet singh ਹੋਣਾ ਨਾਲ ਤੁਸੀਂ ਦੇਖ ਰਹੇ ਸੀ, ਬਹੁਤ ਵਡਮੁੱਲੇ ਵਿਚਾਰ ਤੁਸੀਂ ਥੋੜ੍ਹੇ ਸਮੇਂ ਦੇ ਵਿੱਚ ਰੱਖੇ ਆ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਅਜੀਤ ਵੈਬ ਟੀਵੀ ਤੇ, ਤੇ ਸ਼ੁਕਰੀਆ। ਤੇ ਅਜੀਤ ਵੈਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿ ਖਾਲਸਾ ਫਤਿਹ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ।